कांपते हाथों से शमशीर उठाया ना करो ਘੋੜਿਆ, ਤੇਰੇ ਚ ਹੌਸਲੇ।
ਆਹ ਨਾ ਵੀਡੀਓ ਸਾਰੀ ਵੇਖਿਓ ਐਂਡ ਤੱਕ, ਗਰੰਟੀ ਆ ਹਾਸਾ ਨਹੀਂ ਤੁਹਾਡਾ ਰੁਕਣਾ। ਬਾਕੀ ਦੀਆਂ ਗੱਲਾਂ ਕਰਦੇ ਆਪਾਂ ਬਾਅਦ ਚ, ਪਹਿਲਾਂ ਤੁਸੀਂ ਵੇਖੋ ਵੀਡੀਓ।
कांपते हाथों से शमशीर उठाया ना करो ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ। ਲੈ ਕਰ ਲੈ ਗੱਲ ਹੁਣ। ਆ ਬੱਬਿਆ, ਸਾਰਾ ਟੱਬਰ ਹੀ ਪੈ ਗਿਆ ਓਏ। ਓ ਨਾ, ਓ ਨਾ, ਓ ਬੱਬੇ, ਕੀ ਹੋ ਗਿਆ ਤੁਹਾਨੂੰ? ਉਹ ਫੜਿਆ ਨਹੀਂ ਜਾਂਦਾ ਤੇ ਉਹਨੂੰ ਹੁਣ ਘਸੁੰਨੀ ਡਹਿ ਪਏ ਜੇ।
ਹੈਲੋ।
ਫੜੋ, ਫੜੋ ਉਹਨੂੰ, ਜੱਫਾ ਲਾਓ।
ਮੰਨ ਲਓ ਜੇ ਮੋਟਾ 2 ਮਿੰਟ ਲਈ ਪਿੱਛੇ ਹੋ ਜੇ ਤੇ ਇਹਨਾਂ ਤਿੰਨਾਂ ਦਾ ਕੀ ਬਣੂਗਾ, ਹਨਾ? ਬਾਕੀ ਪਤੰਦਰ ਦੱਬਦਾ ਨਹੀਂ, sidhumosewala ਵਾਂਗੂ ਧੱਕੀ ਫਿਰਦਾ, ਧੱਕ ਪਾਈ ਪੂਰੀ ਕਿ ਮੋਟੇ ਨੇ ਵੇ, ਤਿੰਨੇ ਹੀ ਚੁੱਕੀ ਫਿਰਦਾ ਤਾਂਹ ਨੂੰ। ਕਿਆ ਬਾਤਾਂ ਵਾ, ਮੰਨਣਾ ਪਊਗਾ ਭਰਾ, ਤੇਰੀ ਖੁਰਾਕ ਤੇ ਹੋਊਗਾ ਕੋਈ ਰਾਜ ਇਹਦੀ ਖੁਰਾਕ ਦਾ, ਐਵੇਂ ਹੀ ਥੋੜ੍ਹਾ ਤਿੰਨੇ ਧੱਕੀ ਫਿਰਦਾ, ਹਨਾ? ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, thank you, ਸਤਿ ਸ਼੍ਰੀ ਅਕਾਲ।